ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ living India news channel, ਮੈਂ ਨਿਰਮਲ ਕੁਮਾਰ। ਸੀਆਈਏ ਸਟਾਫ ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਆ। ਸੀਆਈਏ ਸਟਾਫ ਦੀ ਪੁਲਿਸ ਵੱਲੋਂ ਛੇ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ, ਜੋ ਜਾਅਲੀ ਦਸਤਾਵੇਜ਼ ਕਾਗਜ਼ ਤਿਆਰ ਕਰਕੇ ਗੱਡੀਆਂ ਦੀ ਸੇਲ ਪਰਚੇਜ ਕਰਦੇ ਸੀ। ਸੱਤ ਗੱਡੀਆਂ ਫਾਰਚੂਨਰ, ਥਾਰ ਮਹਿੰਗੇ ਮਹਿੰਗੇ ਦੀ, ਜਿਸ ਦੀ ਕੀਮਤ ਤਕਰੀਬਨ ਕਰੋੜਾਂ ਦੇ ਵਿੱਚ ਚਲੀ ਜਾਂਦੀ ਹੈ। ਸਾਡੇ ਨਾਲ ਜ਼ਿਆਦਾ ਜਾਣਕਾਰੀ ਲਈ ਐਸਪੀ ਅਸ਼ੋਕ ਕੁਮਾਰ ਸ਼ਰਮਾ, ਜਿਨ੍ਹਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ, ਕੀ ਸੀ ਪੂਰਾ ਮਾਮਲਾ।
ਹਾਂਜੀ, ਅੱਜ ਅ, ਸਾਡੇ ਐਸਐਸਪੀ ਸਾਹਿਬ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਜੀ ਵੱਲੋਂ ਦਿੱਤੇ ਹੋਏ ਨਿਰਦੇਸ਼ਾਂ ਦੇ ਆਧਾਰ ਤੇ ਪਿਛਲੇ ਕੁਝ ਸਮੇਂ ਤੋਂ ਅ, ਜਿਵੇਂ ਅਸੀਂ ਰੂਟੀਨ ਦੇ ਵਿੱਚ ਸਾਡੀ ਪੁਲਿਸ ਬਹੁਤ ਸਾਰੇ ਰੇਡਸ, ਹੋਰ ਗਤੀਵਿਧੀਆਂ ਵੱਲ ਧਿਆਨ ਦਿੰਦੇ ਹੋਏ ਨਾਕੇਬੰਦੀਆਂ ਕੀਤੀਆਂ ਜਾ ਰਹੀਆਂ ਸੀਗੀਆਂ, ਜਿਸ ਦੌਰਾਨ ਇਹ ਸਤਾਰਾਂ ਛੇ ਦਾ ਮੈਟਰ ਹੈਗਾ ਵੀ ਇਹਨਾਂ ਦਾ ਨਾਕਾ ਜਿਹੜਾ ਲੱਗਾ ਹੋਇਆ ਸੀ ਤੇ ਇਹਨਾਂ ਨੂੰ ਸੀਕ੍ਰੇਟ ਇਨਫੋਰਮੇਸ਼ਨ ਮਿਲਦੀ ਹੈ ਸੀਆਈਏ ਟੀਮ ਨੂੰ, ਸਾਡੇ ਇੰਸਪੈਕਟਰ ਬਲਜੀਤ ਜੀ ਨੂੰ, ਤੇ ਉਸ ਤੋਂ ਬਾਅਦ ਅ, ਉਸ ਦੇ ਆਧਾਰ ਤੇ ਇੱਕ ਜ਼ੈਨ ਕਾਰ ਜਿਸ ਦਾ ਨੰਬਰ ਸੀਗਾ ਪੀ ਬੀ ਉੱਨੀ ਡੀ ਇਕੱਤੀ ਚੁਤਾਲੀ, ਇਹ ਚੋਰੀ ਕਰਕੇ ਲੈ ਕੇ ਆ ਰਹੇ ਸੀਗੇ, ਜਿਨ੍ਹਾਂ ਨੂੰ ਰੰਗੇ ਹੱਥੀਂ ਸਾਡੀ ਟੀਮ ਨੇ ਕਾਰ ਚੋਰੀ ਬਰਾਮਦ ਕੀਤੀ। ਉਸ ਦੀ ਲੜੀ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਉਸ ਦੇ ਵਿੱਚ ਅਗਲੀ ਤਫਤੀਸ਼ ਕਰਦੇ ਹੋਏ ਜਿਹੜੀ ਥਾਰ ਸੀ ਇੱਕ ਕਾਲੇ ਰੰਗ ਦੀ, ਉਸ ਦਾ ਨੰਬਰ ਸੀ ਪੀ ਬੀ ਤਿਰਾਨਵੇਂ ਜ਼ੀਰੋ ਇੱਕ ਸੌ ਛੇ, ਜਿਹੜੀ ਕਿ ਗਰਚਾ ਰੋਡ ਤੇ ਗਲੀ ਵਿੱਚ ਖੜੀ ਕੀਤੀ ਹੋਈ ਸੀ, ਉਹ ਇਹਨਾਂ ਦੇ ਇੰਕਸ਼ਾਫ ਤੇ ਬਰਾਮਦ ਹੋਈ। ਉਸੇ ਲੜੀ ਵਿੱਚ ਹੋਰ ਕਈ ਗੱਡੀਆਂ, ਜਿਨ੍ਹਾਂ ਵਿੱਚੋਂ ਤਿੰਨ ਕਰੇਟਾ ਕਾਰ, ਦੋ ਫਾਰਚੂਨਰ, ਇੱਕ ਵਰਨਾ, ਟੋਟਲ ਅੱਠ ਗੱਡੀਆਂ ਹੁਣ ਤੱਕ ਰਿਕਵਰ ਹੋ ਗਈਆਂ। ਤੇ ਇਸ ਦੀ ਲੜੀ ਵਿੱਚ ਹੀ ਜਿਹੜੇ ਸੀਗੇ ਇਹਨਾਂ ਦੇ ਛੇ ਦੇ ਕਰੀਬ ਜਿਹੜੇ ਸੀਗੇ ਨਾਲ ਜਿਹੜੇ ਜਿਨ੍ਹਾਂ ਦੀ ਇਸ ਦੇ ਵਿੱਚ ਸ਼ਮੂਲੀਅਤ ਪਾਈ ਜਾ ਰਹੀ ਹੈ ਹੁਣ ਤੱਕ ਦੀ ਪੜਤਾਲ ਦੇ ਵਿੱਚ, ਉਹ ਸਾਰਿਆਂ ਤੋਂ ਪੁੱਛ ਪੜਤਾਲ ਚੱਲ ਰਹੀ ਹੈ, ਰਿਮਾਂਡ ਤੇ ਚੱਲ ਰਹੇ ਨੇ। ਤੇ ਹੋਰ ਬਹੁਤ ਸਾਰੀਆਂ ਗੱਡੀਆਂ ਤੇ ਬਹੁਤ ਸਾਰੇ ਜਿਹੜੇ ਇਸ ਕੰਮ ਦੇ ਵਿੱਚ ਲਿਪਤ ਸੀਗੇ, ਉਹਨਾਂ ਦਾ ਜਲਦੀ ਹੀ ਹੋਰ ਪਰਦਾਫਾਸ਼ ਹੋਣ ਦੀ ਅ, ਵੱਡੇ ਲੈਵਲ ਤੇ ਉਮੀਦ ਹੈ। ਕਿਉਂ ਕਿ ਇਸ ਦੇ ਵਿੱਚ ਕੀ ਕਰਦੇ ਸੀ ਇਹ ਵੀ ਜਿਵੇਂ ਕੋਈ ਗੱਡੀ ਟੋਟਲ ਐਕਸੀਡੈਂਟਲ ਹੋ ਗਈ, ਉਹਦੇ ਉੱਥੋਂ ਗੱਡੀ ਦਾ ਜਿਹੜਾ ਸੀਗਾ ਇਹ ਆਪਣਾ ਨੰਬਰ ਜਿਹੜਾ ਸੀਗਾ ਆਪਣਾ ਹੋਰ ਨਵਾਂ ਲੈ ਕੇ, ਬਿੱਲ ਨਵੇਂ ਬਣਾ ਕੇ, ਔਰ ਇਹ ਇੱਥੇ ਕਿਸੇ ਖਰੜ ਜਿਹੜੀ ਸੀਗੀ ਸਾਡੀ ਇੱਕ ਅ, ਉਹਦੇ ਨਾਲ ਜਿਹੜੇ ਉਹ 'ਚ ਮਿਲਾ ਮਿਲੀ ਭੁਗਤ ਕਰਕੇ ਕਿਸੇ ਵੀ ਤਰੀਕੇ ਨਾਲ ਇਹ ਆਪਣਾ ਬਣਾ ਰਹੇ ਸੀਗੇ। ਤੇ ਉਸ ਤੋਂ ਬਾਅਦ ਹੁਣ ਜਿਹੜਾ ਸਾਹਮਣੇ ਆਇਆ ਵੀ ਇਹ ਮਤਲਬ ਇੱਕ ਬਹੁਤ ਵੱਡਾ ਗੈਂਗ ਬਣ ਗਿਆ, ਜਿਹੜਾ ਕਿ ਇਹ ਮਤਲਬ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਿਹਾ ਸੀ ਵੀ ਟੈਕਸ ਵੀ ਚੋਰੀ ਬਿੱਲ ਵੀ ਜਾਅਲੀ, ਦਸਤਾਵੇਜ਼ ਸਾਰੇ ਜਾਅਲੀ ਬਣਾ ਕੇ, ਕੋਈ ਡਿਸਮੈਂਟਲ ਗੱਡੀਆਂ ਹੁੰਦੀਆਂ ਸੀ ਉਹਨਾਂ ਦੇ ਜਾਂ ਚੋਰੀ ਹੋਈ ਗੱਡੀ ਦੇ, ਜਾਂ ਕੋਈ ਗੱਡੀ ਹੋਰ ਜਿਹਦੀ ਕਿਸ਼ਤਾਂ ਟੁੱਟ ਜਾਂਦੀਆਂ ਸੀਗੀਆਂ, ਉਹ ਹੋਰ ਸਟੇਟ 'ਚੋਂ ਲਿਆ ਕੇ ਇੱਧਰ ਵੇਚ ਦਿੰਦੇ ਸੀਗੇ। ਹੁਣ ਤੱਕ ਦੀ ਪੜਤਾਲ ਦੇ ਵਿੱਚ ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਹੋਰ ਪੜਤਾਲ ਦੇ ਵਿੱਚ ਜਿਹੜੇ ਹੋਰ ਬੰਦੇ ਸ਼ਾਮਲ ਹੋਣਗੇ, ਅਗਲੀ ਪ੍ਰੈਸ ਕਾਨਫਰੰਸ ਤੁਹਾਨੂੰ ਦੱਸਿਆ। ਮੈਂ ਤੁਹਾਨੂੰ ਦੱਸ ਰਿਹਾ ਵੀ ਉਹਦੇ 'ਚ ਟੈਂਪਰਿੰਗ ਕਰਕੇ ਇੰਜਨ, ਚੈਸੀ ਨੰਬਰ, ਹੋਰ ਦਸਤਾਵੇਜ਼ ਜਾਅਲੀ ਤੌਰ ਤੇ ਤਿਆਰ ਕਰਕੇ ਇਹ ਮਤਲਬ ਮਾਰਕੀਟ 'ਚ ਗੱਡੀਆਂ ਵੇਚਦੇ ਸੀ। ਅਲੱਗ-ਅਲੱਗ ਜਗ੍ਹਾ ਦੇ ਨੇ ਵੀ ਜਿਨ੍ਹਾਂ ਵਿੱਚੋਂ ਹਲੇ ਸਾਰੀ ਕੁਝ ਚੀਜ਼ਾਂ ਐਸੀਆਂ ਨੇ ਵੀ ਸਾਡੀ ਇਹ ਬੜੀ ਅੱਛੀ ਰਿਕਵਰੀ ਹੈ, ਅਸੀਂ ਚਾਹੁੰਦੇ ਹੋਰ ਰਿਕਵਰੀ ਵਧੀਆ ਬਣੇ। ਇਹ ਜਿਵੇਂ ਹੁਣ ਦੇਖੋ, ਅ, ਤੁਹਾਡੀ ਹੈਗੀ ਥਾਰ ਹੀ ਹੈ, ਚੌਦਾਂ ਲੱਖ ਦੀ ਹੈ। ਹਾਂਜੀ, ਕਰੇਟਾ ਹੈਗੀ ਹੈ, ਇਹ ਵੀ ਚੌਦਾਂ ਲੱਖ ਦੀ ਹੈ। ਫਿਰ ਕਰੇਟਾ ਇੱਕ ਹੈਗੀ ਹੈ ਜਿਹਦੀ ਇਸ ਵੇਲੇ ਵੈਲਿਊ ਉਹਦੀ ਸੱਤ ਲੱਖ ਪੈ ਰਹੀ ਹੈ। ਫਿਰ ਇੱਕ ਵਰਨਾ ਕਾਰ, ਉਹਦੀ ਪੰਜ ਲੱਖ ਪੈ ਰਹੀ ਹੈ। ਫਿਰ ਫੋਰਚੂਨਰ ਗੱਡੀ ਦੀ ਕੀਮਤ ਪੱਚੀ ਪੱਚੀ ਲੱਖ ਦੀ ਪੈ ਰਹੀ ਹੈ। ਸੋ ਕਾਫੀ ਗੱਡੀਆਂ ਲੜੀ ਦੇ ਵਿੱਚ ਆ ਰਹੀਆਂ। ਮਿਲਿਆ ਜੀ, ਰਿਮਾਂਡ ਚੱਲ ਰਿਹਾ, ਅੰਡਰ ਰਿਮਾਂਡ ਨੇ। ਅੱਜ ਉਹਨਾਂ ਨੂੰ ਪੇਸ਼ ਕਰਨਾ ਦੁਬਾਰਾ ਤੇ ਹੋਰ ਰਿਮਾਂਡ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਤੁਹਾਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਗੈਂਗ ਹੈ, ਇਹਨਾਂ ਦੀ ਕੰਮ ਕਰਨ ਦਾ ਜਿਹੜਾ ਤਰੀਕਾ ਸੀਗਾ ਵੀ ਜਿਵੇਂ ਕੋਈ ਟੋਟਲ ਲਾਸ ਗੱਡੀ ਹੋ ਗਈ, ਉਹ ਇਧਰੋਂ ਆ ਕੇ ਕੋਈ ਹੋਰ ਗੱਡੀ ਲੈ ਲਈ, ਉਹ ਤੇ ਟੈਂਪਰਿੰਗ ਕਰ ਲਈ, ਉਹ ਇੰਜਨ ਨੰਬਰ, ਚੈਸੀ ਨੰਬਰ, ਦਸਤਾਵੇਜ਼ ਨਵੇਂ ਤਿਆਰ ਕਰਾ ਲਏ। ਇਸ ਤਰੀਕੇ ਨਾਲ ਇਹ ਕੰਮ ਕਰ ਰਹੇ ਸੀਗੇ। ਇਹ ਪੰਜ ਛੇ ਬੰਦੇ ਰਲ ਕੇ ਇਕੱਠੇ ਹੋ ਗਏ, ਉਹਨਾਂ ਨੇ ਮਤਲਬ ਆਪਣਾ ਕੰਮ ਸ਼ੁਰੂ ਕਰ ਲਿਆ। ਬਿਲਕੁਲ ਬਿਲਕੁਲ, ਤੁਸੀਂ ਠੀਕ ਕਿਹਾ, ਕਿਉਂਕਿ ਇਸ ਦੀ ਤਫਤੀਸ਼ ਕਾਫੀ ਲੰਬੀ ਚੌੜੀ ਚੱਲਣੀ ਹੈ ਤੇ ਹੋਰ ਗੱਡੀਆਂ ਰਿਕਵਰੀ ਹੋਣ ਦੇ ਬਹੁਤ chance.
Kidney fail, liver fail, cancer या हार्ट की प्रॉब्लम, ये वो बड़ी बड़ी बीमारियां हैं जिसमें इंसान का लाखों रुपए खर्च हो जाता है और कुछ भी हाथ नहीं लगता। तो आयुर्वेद को अपनाओ, बीमारी की जड़ पर काम करो।
Seven three five zero four seven three five zero four.